ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਵੇਂ ਆਪ ਜੀ ਨੂੰ ਪਤਾ ਹੈ ਕਿ ਮੈਂ ਪਿਛਲੇ ਕੁਝ ਸਮੇਂ ਤੋਂ ਆਸਟ੍ਰੇਲੀਆ ਆਇਆ ਪਿਆ ਹਾਂ। ਆਸਟ੍ਰੇਲੀਆ ਵਿੱਚ ਸਾਨੂੰ ਇੱਕ ਵੀਰ ਮਿਲਿਆ ਜਿਹਦਾ ਨਾਮ ਹੈ ਵੀਰ ਗਗਨਦੀਪ ਸਿੰਘ, ਬੜਾ ਪਿਆਰ ਵਾਲਾ ਵੀਰ ਹੈ ਸਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਥੋੜ੍ਹੇ ਦਿਨ ਪਹਿਲਾਂ ਸਾਡੀ ਕੁਝ ਵਿਚਾਰਾਂ ਸਾਂਝੀਆਂ ਹੋਈਆਂ, ਜਿਹਦੇ 'ਚ ਇੱਕ ਲਾਈਨ ਜਿਹੜੀ ਆਪਾਂ ਹਮੇਸ਼ਾ ਕਹਿੰਦੇ ਹੁੰਦੇ ਹਾਂ, ਜਾ ਕੋ ਰਾਖੈ ਸਾਈਆਂ ਮਾਰ ਸਕੇ ਨਾ ਕੋਏ, ਉਹ ਇਸ ਵੀਰ ਨਾਲ ਵਰਤੀ ਆਸਟ੍ਰੇਲੀਆ ਦੀ ਧਰਤੀ ਉੱਤੇ। ਤੇ ਸਾਡਾ ਬਹੁਤ ਪਿਆਰ ਵਾਲਾ ਵੀਰ ਹੈ। ਅੱਜ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਆਪਾਂ ਤੇਰੇ ਸਟੋਰੀ ਆਪਾਂ ਸਾਂਝੀ ਕਰੀਏ, ਤਾਂ ਵੀਰ ਕਹਿੰਦਾ ਜ਼ਰੂਰ। ਸੋ ਹਾਂਜੀ ਵੀਰ ਜੀ, ਗਗਨਦੀਪ ਸਿੰਘ ਜੀ, ਕੀ ਭਾਣਾ ਵਰਤਿਆ ਤੁਹਾਡੇ ਨਾਲ, ਮਾੜਾ ਜਿਹਾ ਦੱਸੋ, ਨਾਲ ਆਪਣਾ ਹੱਥ ਦਿਖਾਓ।
ਹੱਥ ਵੀ ਜੀ ਆਹ ਦੇਖ ਲਓ, ਮੇਰਾ ਐਕਸੀਡੈਂਟ ਹੋਇਆ ਜੀ। ਮੇਰਾ ਆਪਾਂ ਖੜਾ ਹੀ ਉੱਥੇ ਹੀ ਆ ਕੁਦਰਤੀ।
ਅੱਛਾ,
ਆਹ ਇੰਟਰਸੈਕਸ਼ਨ ਦੇ ਉੱਪਰ ਐਕਸੀਡੈਂਟ ਹੋਇਆ।
ਓਕੇ,
ਮੈਂ ਉੱਧਰੋਂ ਆਉਂਦਾ ਸੀ ਗੱਡੀ 'ਤੇ ਤੇ ਇੱਧਰੋਂ ਟਰੱਕ ਜਾਂਦਾ ਸੀ। ਟਰੱਕ ਦਾ ਵਿੱਚ ਵੱਜਿਆ ਇੰਟਰਸੈਕਸ਼ਨ। ਗਲਤੀ ਹਾਲਾਂਕਿ ਮੇਰੀ ਸੀ, ਮੈਂ ਸਟਾਪ ਦਾ ਸਾਈਨ ਲੰਘਿਆ ਸੀ।
ਓਕੇ, ਹਾਂ
ਮੈਂ ਰੁਕਣਾ ਸੀ ਉੱਥੇ ਤੇ ਮੈਂ ਰੁਕਿਆ ਨਹੀਂ, ਤੇ ਉਹ ਰਾਤ ਦਾ ਟਾਈਮ ਸੀਗਾ ਤੇ ਮੈਂ ਕਿਹਾ ਚੱਲ ਯਾਰ ਇੱਥੇ ਕਿਹੜਾ ਕੋਈ ਆਉਂਦਾ, ਕਿਉਂਕਿ ਇਹ ਏਰੀਆ ਬਹੁਤ ਹੁਣ ਤਾਂ ਵਗਦਾ, ਉਦੋਂ ਬਹੁਤ ਜ਼ਿਆਦਾ ਕੁਆਇਟ ਸੀਗਾ 3 ਸਾਲ ਪਹਿਲਾਂ।
ਹਾਂ ਹਾਂ।
ਤੇ ਮੈਂ ਉੱਧਰੋਂ ਆਉਂਦਾ ਸੀ ਤੇ ਟਰੱਕ ਇੱਧਰੋਂ ਆਉਂਦਾ ਸੀ ਤੇ ਬਸ ਉੱਥੇ ਮੇਲੇ ਹੋ ਗਏ ਜੀ। ਤੇ ਹੋਰ ਹੋਰ ਤੇ
ਟਰੱਕ ਤੇ ਕਾਰ ਦੇ ਮੇਲੇ ਹੋ ਗਏ। ਤੇ ਕਿੱਦਾਂ ਤੁਹਾਨੂੰ ਸੱਟ ਲੱਗੀ? ਕਾਰ ਵੀ ਤੁਹਾਡੀ ਸਾਰੀ ਜ਼ਖਮੀ ਹੋ ਗਈ, ਸਾਰੀ ਟੁੱਟ ਭੱਜ ਗਈ ਸਾਰੀ ਕਾਰ,
ਹਾਂਜੀ ਹਾਂਜੀ, ਗੱਡੀ ਸਾਰੀ ਖਤਮ ਹੋ ਗਈ। ਤੇ
ਤੇ ਹੱਥ ਤੇ ਤੁਹਾਡੇ ਬਹੁਤ ਸੱਟਾਂ ਲੱਗੀਆਂ, ਦਿਖਾਓ।
ਹਾਂਜੀ, ਆ
ਆਹ ਦੇਖੋ ਜੀ, ਆਹ ਥੋੜ੍ਹਾ ਇੱਧਰ ਇੱਧਰ ਆ ਜਾਓ।
ਇੱਥੇ ਲੱਗੀ, ਇੱਥੇ
ਹਾਂ, ਆਹ ਦੇਖੋ ਵੀਰੋ,
ਲੱਗੀ ਹੈ ਬਾਂਹ ਤੇ ਇੱਥੇ ਲੱਗੀ ਹੈ ਜੀ ਪਿੱਛੇ।
ਤੇ ਮੇਰੇ ਸਮਝਣ ਵਿੱਚ ਆਉਂਦਾ ਵੀ ਜੇ ਕੋਈ ਆਮ ਹੁੰਦਾ ਤਾਂ ਨਹੀਂ ਬਚਣਾ ਸੀ, ਜਿਹੜੇ ਹਿਸਾਬ ਨਾਲ ਵੀਰ ਦੀ ਬਾਂਹ 'ਤੇ ਸੱਟ ਲੱਗੀ ਹੈ। ਪਰ ਚਲੋ ਮਹਾਰਾਜ ਦੇ ਗੁਣਗਾਨ ਕਰਦਾ ਸਾਡਾ ਵੀਰ ਗਗਨਦੀਪ, ਉਹਦੇ ਕਰਕੇ ਬਚਾਅ ਹੋ ਗਿਆ। ਬੜੀ ਭਾਰੀ ਸੱਟ ਲੱਗੀ ਹੈ। ਮੈਨੂੰ ਵੀਰ ਨੇ ਦੱਸਿਆ ਸੀ ਵੀ ਪੱਟ ਦਾ ਮਾਸ ਉਤਾਰ ਕੇ ਤੇ ਇਹਨਾਂ ਦੀ ਬਾਹਾਂ 'ਤੇ ਲਾਇਆ ਦੋ ਜਗ੍ਹਾ 'ਤੇ।
ਹਾਂਜੀ,
ਕਿਹੜੀ ਕਿਹੜੀ ਜਗ੍ਹਾ 'ਤੇ ਲਾਇਆ ਵੀਰੇ?
ਇਹ ਇੱਥੇ ਦੋ ਜਗ੍ਹਾ ਤੇ, ਇੱਥੇ ਵੀ ਲੱਗਿਆ ਤੇ ਇੱਥੇ ਵੀ ਲੱਗਿਆ।
ਇੱਕ ਇੱਥੇ ਲੱਗਿਆ ਤੇ ਇੱਕ ਉੱਪਰ ਦਿਖਾਇਓ, ਉੱਪਰ ਕਰਕੇ।
ਇਹ ਸਕਿਨ ਗ੍ਰਾਫਟਿੰਗ ਕਹਿੰਦੇ ਆ ਜੀ ਇਹਨੂੰ, ਸਕਿਨ ਗ੍ਰਾਫਟਿੰਗ ਕੀਤੀ ਆ।
ਆਹ ਦੇਖੋ, ਹਾਂ
ਪੱਟ ਤੋਂ ਮਾਸ ਲਾਹ ਕੇ ਉੱਪਰੋਂ ਉੱਪਰੋਂ ਮਤਲਬ ਪਰਤ ਲਾ ਕੇ ਉਹ ਪਰਤ ਇੱਥੇ ਲਾਈ ਆ।
ਹਾਂ, ਅੱਛਾ,
ਤੇ ਉਹ ਫਿਰ ਹੌਲੀ ਹੌਲੀ ਇਹ ਠੀਕ ਹੋਇਆ। ਹੁਣ ਵੀ ਹਜੇ ਵੀ ਤੇ ਜੇ ਤੁਸੀਂ ਦੇਖੋਗੇ ਤਾਂ ਫਰਕ ਆ ਇਹਦਾ, ਮਤਲਬ ਆਹ ਰੰਗ ਦਾ ਤੇ ਆਹ ਰੰਗ ਦਾ ਬਹੁਤ ਫਰਕ ਆ।
ਬਹੁਤ ਫਰਕ ਹੈ।
ਤੇ ਇਹ ਡਾਕਟਰ ਨੇ ਕਿਹਾ ਵੀ ਹੌਲੀ ਹੌਲੀ।
ਤੇ ਵੀਰ ਦੀ ਤਕਰੀਬਨ ਸਾਰੀ ਬਾਂਹ ਪਾਟੀ ਹੋਈ ਹੈ ਇੱਥੋਂ ਲੈ ਕੇ, ਆਹ ਦੇਖੋ ਇੱਥੋਂ, ਆਹ ਇੱਧਰੋਂ ਪਿੱਛੋਂ, ਆਹ ਅੰਦਰਲੀ ਸਾਈਡ ਤੋਂ, ਬਹੁਤ ਭਾਰਾ ਐਕਸੀਡੈਂਟ ਹੋਇਆ, ਪਰ ਚਲੋ ਸਾਡਾ ਵੀਰ ਆ, ਮਹਾਰਾਜ ਨੇ ਬਚਾ ਲਿਆ।
ਮਹਾਰਾਜ ਨੇ ਬਚਾ ਲਿਆ ਜੀ।
ਵੀਰ ਸਾਡਾ ਬੜਾ ਹਿੰਮਤ ਵਾਲਾ ਸੀ ਤੇ ਬਚਾਅ ਹੋ ਗਿਆ। ਸੋ ਇੱਥੋਂ ਸਾਨੂੰ ਇੱਕ ਸੋਝੀ ਮਿਲਦੀ ਹੈ ਵੀ ਇੱਕ ਤਾਂ ਵਰਕਆਊਟ ਜ਼ਰੂਰ ਕਰਿਆ ਕਰੋ, ਐਕਸਰਸਾਈਜ਼ ਕਰਿਆ ਕਰੋ। ਉਹਦੇ ਨਾਲ ਕੀ ਹੁੰਦਾ, ਤੁਹਾਡੀ ਬੋਡੀ ਸਟਰੈਂਥ ਜਿਹੜੀ ਗੇਨ ਹੁੰਦੀ ਹੈ ਤੇ ਆਉਣ ਵਾਲੇ ਸਮੇਂ 'ਚ ਰੱਬ ਨਾ ਕਰੇ ਜਦੋਂ ਤੁਹਾਨੂੰ ਕੋਈ ਸੱਟ ਪਿੱਟ ਲੱਗੇ, ਮਹਾਰਾਜ ਨਾ ਕਰੇ, ਪਰ ਜ਼ਿੰਦਗੀ 'ਚ ਬਹੁਤ ਚਾਂਸ ਇਸ ਤਰ੍ਹਾਂ ਦੇ ਹੁੰਦੇ ਆ ਵੀ ਕਈ ਵਾਰੀ ਕੋਈ ਭਾਣਾ ਵਰਤ ਜਾਂਦਾ ਤੇ ਉਹਦੇ 'ਚ ਤੁਹਾਨੂੰ ਸਟਰੈਂਥ ਬਹੁਤ ਮਿਲਦੀ ਹੈ ਜਦੋਂ ਤੁਸੀਂ ਐਕਸਰਸਾਈਜ਼ ਕਰਦੇ ਹੋ। ਬਾਕੀ ਰੱਬ ਦਾ ਨਾਂ ਲਿਆ ਕਰੋ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ ਤੇ ਸਾਰੀਆਂ ਚੀਜ਼ਾਂ ਤੋਂ ਬਚਾਅ ਹੋ ਜਾਂਦਾ। ਤੇ ਵੀਰ ਧੰਨਵਾਦ ਤੁਹਾਡਾ ਗਗਨਦੀਪ ਸਿੰਘ ਵੀਰ, ਆਪਾਂ ਫੇਰ ਦੁਬਾਰਾ ਮਿਲਾਂਗੇ ਜੀ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।